ਨਾਬਾ ਦਾ ਅਕਾਲਗੜ੍ਹ ਗੁਰਦੁਆਰਾ ਇੱਥੋਂ ਹੀ ਜੇਤੂ ਦੇ ਮੋਰਚੇ ਦਾ ਆਰੰਭ ਹੋਇਆ ਜੇਤੂ ਮੋਰਚੇ ਦਾ ਆਰੰਭ 8 ਜੂਨ 1923 ਨੂੰ ਉਸ ਵੇਲੇ ਹੋਇਆ ਜਦੋਂ ਅੰਗਰੇਜ਼ੀ ਹਕੂਮਤ ਨੇ ਸ਼੍ਰੀ ਰਿਪੂ ਦਮਨ ਸਿੰਘ ਨੂੰ ਨਾਬਾ ਦੀ ਗੱਦੀ ਤੋਂ ਲਾ ਕੇ ਸਿਆਸਤ ਵਿੱਚ ਉਕੜ ਦਿੱਤਾ ਇਸ ਘਟਨਾ ਵਿਰੁੱਧ ਸਾਰੇ ਸਿੱਖ ਜਗਤ ਦੇ ਵਿੱਚ ਰੋਸ ਦੀ ਲਹਿਰ ਫੈਰ ਗਈ ਸ੍ਰੀ ਅੰਮ੍ਰਿਤਸਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਗਰੇਜ਼ੀ ਹਕੂਮਤ ਦੀ ਇਸ ਕਾਰਵਾਈ ਦਾ ਵਿਰੋਧ ਕਰਨ ਲਈ 5 ਅਗਸਤ 1923 ਨੂੰ ਅੰਮ੍ਰਿਤਸਰ ਦੇ ਵਿੱਚ ਬੈਠਕ ਹੋਈ ਜਿਸ ਵਿੱਚ ਮਹਾਰਾਜਾ ਪ੍ਰਤੀ ਹਮਦਰਦੀ ਦਾ ਮਤਾ ਪਾਸ ਕੀਤਾ ਗਿਆ 9 ਸਤੰਬਰ ਨੂੰ ਮਹਾਰਾਜਾ ਦੇ ਹੱਥ ਵਿੱਚ ਨਾਪਾ ਦਿਵਸ ਮਨਾਉਣ ਦਾ ਐਲਾਨ ਕਰ ਦਿੱਤਾ ਗਿਆ ਸਿੱਖਾਂ ਵੱਲੋਂ 9 ਸਤੰਬਰ ਨੂੰ ਪੰਜਾਬ ਭਰ ਦੇ ਵਿੱਚ ਧੜਨੇ ਅਤੇ ਮੁਜ਼ਾਹਰੇ ਕੀਤੇ ਗਏ ਇਸ ਮੋਰਚੀ ਨੇ ਭਾਰਤ ਦੀ ਆਜ਼ਾਦੀ ਦੀ ਲਹਿਰ ਦਾ ਮੋੜ ਬਣ ਦਿੱਤਾ ਸੀ ਇਸ ਮੋਰਚੇ ਦੇ ਵਿੱਚ ਨੇਕਾ ਹੀ ਪਰਿਵਾਰਾਂ ਨੇ ਸ਼ਹੀਦੀਆਂ ਪਾਈਆਂ ਸਭ ਤੋਂ ਵੱਧ ਸ਼ਹੀਦੀਆਂ ਪੰਜਾਬ ਦੇ ਪਿੰਡ ਲੋਹਟ ਬੱਦੀ ਨੇ ਦਿੱਤੀਆਂ ਅੱਜ ਲੋਹਟ ਬੱਦੀ ਨਗਰ ਵੱਲੋਂ ਨਾਬਾ ਰਿਆਸਤ ਹੀਰਾ ਮਹਿਲ ਵਿਖੇ ਮਹਾਰਾਜਾ ਹੀਰਾ ਸਿੰਘ ਦੇ ਵੰਸ਼ਜ ਮਹਾਰਾਣੀ ਊਮਾ ਸਿੰਘ ਅਤੇ ਰਾਣੀ ਪ੍ਰੀਤੀ ਸਿੰਘ ਅਤੇ ਅਭੀ ਉਦੇ ਪ੍ਰਤਾਪ ਸਿੰਘ ਦਾ ਸਨਮਾਨ ਕੀਤਾ ਗਿਆ ਇਸ ਮੌਕੇ ਉਤੇ ਪਰਿਵਾਰ ਵੱਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ वाहे गुरु जी का खालसा वाहेगुरु जी की फतेह मैं अपने आप को वैसे बहुत भाग्यशाली समझती हूँ कि वापस उन परिवारों से जुड़ने का मौका मिला कि जिनके पूर्वजों ने हमारे पूर्वजों के लिए तब बड़े बलिदान दिए थे ये लोटबंदी पिंड है जिसके पूरे पिंड को जिलावदन कर दिया था अंग्रेज़ों ने अब जब मुझे इनके बारे में पता पड़ा मैं समझती थी जिलावदन मतलब एक जगह से उन्हें दूसरी जगह शिफ्ट कर दिया और जब मुझे डिटेल में पता पड़ा तो ये था कि ज़िला वदन में उन लोगों के जिन लोगों को ज़िला वदन किया था उनके सामने पूरे पिंड उनके सामने उनके घर उनके डंगर उनके पूरे घर का सामान सब एक एक चीज़ नीलाम कर दी थी तो उन्होंने खाली हाथ वहाँ से भेजा था आज एक बहुत बड़ी बात है आप किसी के लिए अपने राजा के लिए इतनी बड़ी कुर्बानी दे सकें और मुझे नहीं लगता मतलब आज जैसे मेरा घर है मैं एक एक चीज़ अपनी जोड़ती हूँ उसको मेरे सामने नीलाम करा जाएगा तो कैसे लगता है तो उस टाइम क्या जज्बा रहा हो, होगा लोगों को कि अपने सामने अपनी ज़मीन जायदाद सब नीलाम हो गया लेकिन वो झुके नहीं तो आज सबके दर्शन करके ये लगता है कि शायद इनके पूर्वजों के भी दर्शन हो गए और जब इन्हें मैंने यहाँ बुलाया था सम्मान करने के लिए उसके बाद आज ये पूरा पिंड वापस इकट्ठा हो आया है उस बात का थैंक यू बोलने के लिए तो मुझे बहुत खुशी है कि जो मेरा मोटिव था उस टाइम सबको बुला के उस परिवार को सम्मान करने का वो मैं सम्मान दे पाई मुझे बहुत बहुत धन्यवाद उन सबका कि आज दोबारा यहाँ पर आके मिले और बहुत अच्छा लगा नहीं मैं उनको बहुत धन्यवाद कहती हूँ अपनी तरफ से पहली बार जब आए थे मैं उनसे मिल नहीं पाई क्योंकि मेरे पति बीमार थे उस टाइम मैं यहाँ नहीं थी पर अभी बहुत अच्छा लग रहा है मैं उनसे मिल पा रही हूँ ਭਾਈ ਗੁਰਜੀਦਾ ਖਾਲਸਾ ਵਾਹਿਗੁਰਜੀ ਦੇ ਫਤਿਹ ਤੇ ਜਿੱਦਾਂ ਤੁਸੀਂ ਵੇਖ ਰਹੇ ਹੋ ਇੱਧਰ ਜੈਤੋ ਮੋਰਚੇ ਲਈ ਸਾਡੇ ਫੈਮਿਲੀ ਦੇ ਲਈ ਲੱਗਿਆ ਸੀ ਜੈਤੋ ਮੋਰਚਾ ਮਾਰਜਾ ਰੁਪਦਰਮ ਸਿੰਘ ਲਈ ਉਸ ਮੋਰਚੇ 'ਚ ਜਿਹੜੇ ਸ਼ਹੀਦਾਂ ਸੀਗੇ ਉਹਨਾਂ ਦੇ ਪਰਿਵਾਰ ਅੱਜ ਹੀਰਾ ਮਹਿਲ ਆਏ ਨੇ ਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਾਂ ਉਹਨਾਂ ਨੂੰ ਹੀਰਾ ਮਹਿਲ ਬੁਲਾ ਸਕੇ ਤੇ ਆਪਾਂ ਉਹਨਾਂ ਨਾਲ ਤੋਂ ਮਿਲ ਸਕੇ ਤੋ ਅੰਗਰੇਜ਼ ਹਕੂਮਤ ਨੇ 7 ਜੁਲਾਈ 1923 ਨੂੰ ਇਹ ਹੁਕਮ ਜਾਰੀ ਕੀਤਾ ਮਹਾਰਾਜਾ ਸਾਹਿਬ ਜੀ ਨੂੰ ਗੁਰਗੱਦੀ ਜਿਹੜੀ ਇਹ ਗੱਦੀ ਸੀ ਮਹਾਰਾਜਾ ਨਾਭਾ ਰਿਆਸਤ ਦੀ ਉਹ ਤੋਂ ਲਾਹੁਣ ਦਾ ਔਰ ਇੱਕੇ ਦਿਨ ਵਿੱਚ ਹੀ ਇਹ ਫੈਸਲਾ ਲੈ ਕੇ 3 ਲੱਖ ਜੋ ਪੱਤਾ ਸੀਗਾ ਗੁਜ਼ਾਰਾ ਪੱਤਾ ਦੇ ਕੇ 9 ਜੁਲਾਈ ਨੂੰ ਦੇਹਰਾਦੂਨ ਭੇਜ ਦਿੱਤਾ ਗਿਆ ਸੀ ਸੋ ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਹਨ ਇਸ ਖਾਨ ਦੀਆਂ ਖਾਨਦਾਨ ਦੀਆਂ ਅਸੀਂ ਕਦੇ ਵੀ ਭੁਲਾ ਨਹੀਂ ਸਕਦੀ ਸਿੱਖ ਕੌਮ ਕਦੇ ਵੀ ਦੇਣ ਨਹੀਂ ਦੇ ਸਕਦੇ ਹਾਂਜੀ ਅੱਜ ਕਿੰਨੇ ਪਰਵਾਹ ਅੱਜ ਨਗਰ ਲੋਹਟਵਦੀ ਦੇ ਵਿੱਚੋਂ ਜਿੱਥੇ ਮਹਾਰਾਜਾ ਸਾਹਿਬ ਦਾ ਮਹਾਰਾ ਹੀਰਾ ਸਿੰਘ ਜੀ ਦਾ ਏਡਾ ਵੱਡਾ ਪਿਆਰ ਉਸ ਨਗਰ ਦੇ ਨਾਲ ਕਿਉਂਕਿ ਸਾਡੇ ਇਲਾਕੇ ਦੇ ਵਿੱਚੋਂ ਤਕਰੀਬਨ 15 ਜ਼ਿਲਾ ਵਤਨ ਹੋਏ ਉਹਨਾਂ ਵਿੱਚੋਂ 11 ਇਸ ਨਗਰ ਦੇ ਜ਼ਿਲਾ ਵਤਨ ਸੰਤ શ્રીਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਸੰਤ ਸਪਾਹੀ ਮਹਾਪੁਰਖ ਮਾਨ ਜਪਤਾਪਦੇ ਮਾਲਕ ਮਹਾਪੁਰਖ ਜਿਹੜੇ ਇਸ ਖਾਨ ਦੇ ਨਾਲ ਖਾਨਦਾਨ ਨਾਲ ਬੜਾ ਪਿਆਰ ਸੀ ਉਸ ਨਗਰ ਦਾ ਸੰਧ ਬਾਬਾ ਧਿਆਨ ਸਿੰਘ ਜੀ ਦੀ ਕਮਾਈ ਮਹਾਪੁਰਖਾਂ ਦੀ ਕਮਾਈ ਦੇ ਸਦਕਾ ਉਸ ਨਗਰ ਦੇ ਵਿੱਚ ਗੁਰਸਿੱਖੀ ਨਾਲ ਮਹਾਰਾਜਾ ਸਾਹਿਬ ਨਾਲ ਇਹ ਪਿਆਰ ਸੀ ਇਸ ਕਰਕੇ ਅੱਜ ਬਹੁਤ ਨਗਰ ਦੇ ਵਿੱਚੋਂ ਜਿੰਨੇ ਵੀ ਇਹ ਸਾਰੇ ਨਗਰ ਲੋਹੜਵਦੀ ਵਿੱਚੋਂ ਪਰਿਵਾਰ ਆਏ ਹਨ ਪਿੰਡ ਇਹ ਨਾਭਾ ਰਿਆਸਤ ਦਾ ਇੱਕ ਪਰਗਨਾ ਸੀ ਜਿਹੜੀ ਇਹਦੀ ਫੂਲ ਰਿਆਸਤ ਸੀ ਉਹ ਫੂਲ ਸੀ ਤੇ ਮਹਾਰਾਜਾ ਹੀਰਾ ਸਿੰਘ ਜੀ ਨਾਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਲਗਾ ਲਗਾ ਸੀ ਮਹਾਰਾਜਾ ਹੀਰਾ ਸਿੰਘ ਜੀ ਨੇ ਤਕਰੀਬਨ ਸਾਡੇ ਪਿੰਡ ਦੇ ਵਿੱਚ 20 ਖੂਹ ਲਗਵਾਏ ਆਪਦੇ ਕੋਲੋਂ ਸਹਾਈਤਾ ਦੇ ਕੇ ਤੇ ਉਸ ਤੋਂ ਬਾਅਦ ਜਦੋਂ ਵੀ ਜਦੋਂ ਜੈਤੋਂ ਦਾ ਮੋਰਚਾ ਲੱਗਿਆ ਤਾਂ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ 17 ਜਿਹੜੇ ਸਿੰਘ ਸੀਗੇ ਉਹ ਗ੍ਰਿਫਤਾਰ ਹੋਏ ਇੱਕ ਸਿੰਘ ਸ਼ਹੀਦ ਹੋਇਆ ਮਹਾਸਿੰਘ ਜੇਲ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਜਦੋਂ ਵੀ ਮਹਾਰਾਜਾ ਰਬਿੰਦ੍ਰਾ ਸਿੰਘ ਜੀ ਨਾਲ ਖਾਸ ਪਿਆਰ ਕਰਕੇ ਆਮ ਆਉਣਾ ਜਾਣਾ ਸੀਗਾ ਤੇ ਮੀਰਾ ਸਿੰਘ ਜੀ ਦਾ ਵੀ ਬਹੁਤ ਔਣਾ ਜਾਣਾ ਸੀ ਸਾਡੇ ਜਿਹੜੀ ਇਹ ਰਿਆਸਤ ਸੀਗੀ ਇਹਨੂੰ ਇੱਕ ਅਹਿਮ ਰਿਆਸਤ ਮੰਨਿਆ ਜਾਂਦਾ ਸੀਗਾ ਨਾਭਾ ਰਿਆਸਤ ਨਾਭਾ ਰਿਆਸਤ ਦੀ ਤੇ ਇਸ ਤਰ੍ਹਾਂ ਸਾਡੇ ਨਗਰ ਨਾਲ ਮਹਾਰਾਜੇ ਦਾ ਪਿਆਰ ਹੋਣ ਕਰਕੇ ਤੇ ਅਸੀਂ ਵੀ ਇਸ ਜਿਹੜੇ ਸਾਡੇ ਜਿਹੜੇ ਪੁਰਖਿਆਂ ਦਾ ਇਹ ਸਬੰਧ ਸੀ ਆ ਰਿਆਸਤ ਨਾਲ ਉਹਨੂੰ ਹੋਰ ਪੱਕਾ ਕਰਨ ਦੇ ਲਈ ਤੇ ਮਹਾਰਾਣੀ ਸਾਹਿਬ ਨੂੰ ਬੇਨਤੀ ਕੀਤੀ ਇਹ ਸਾਡੇ ਨਗਰ ਗਏ ਤੇ ਹੁਣ ਅਸੀਂ ਸਮੂਹ ਨਗਰ ਨਿਵਾਸੀ ਆਪਣੇ ਜਿਹੜੇ ਕਮਰ ਕਮਰ ਜੀ ਨੇ ਤੇ ਮਹਾਰਾਣੀ ਸਾਹਿਬ ਦਾ ਮਾਨ ਸਨਮਾਨ ਕਰਨ ਦੇ ਲਈ ਇੱਥੇ ਪਹੁੰਚਿਆ ਜਾਨਸੀ ਹਿਸਟਰੀ ਪੜਦੇ ਆ ਸਾਡਾ ਬਹੁਤ ਸਰਚਾ ਹੋਣਾ ਮਹਾਰਾਜ ਸਾਹਿਬ ਦਾ ਇਤਨਾ ਪਿਆਰ ਸੀ ਸਾਡੇ ਪਰਿਵਾਰ ਨਾਲ ਤੇ ਜਾਨਵਾਰ ਨੂੰ ਤਿਆਰ ਸੀ ਸਾਡੇ ਬਿਸ਼ਰਗ ਦੱਸਦੇ ਹੁੰਦੇ ਬੇ ਸਾਨੂੰ ਜਜ਼ਬੇ ਹੋਣਾ ਮਹਾਰਾਜ ਸਾਹਿਬ ਨੇ ਕਿਸੇ ਗੱਲ ਬਣਿਓ ਕਦੇ ਵੀ ਕੋਈ ਜਵਾਬ ਨਹੀਂ ਨਹਿਰ ਦਾ ਪਾਣੀ ਸਾਨੂੰ ਵੱਧ ਦਿੱਤਾ ਹੋਇਆ ਸੀ ਤੇ ਖੂ ਲਗੇ ਰਿਆਸਤ ਦੇ ਵਿੱਚ 45 ਜਿਹਦੇ ਚ 20 ਸਾਡੇ ਲਗੇ ਇਹ ਪ੍ਰਾਪਤੀਆਂ ਨੇ ਜੀ ਕੱਲੇ ਪਰੂਬੀ ਵਲੇ ਬਾਕੀ ਰੁਕੇ ਚਾਰ ਕਿਤੇ ਦੋ ਉਹਨਾਂ ਨੂੰ ਬਹੁਤ ਵੱਡੀ ਗੱਲ ਹੁੰਦੀ ਸੀ ਉਹ ਸਮਾਗਮ ਦੇ ਵਿੱਚ ਚਾਹਤ ਹਿਸਟਰੀ ਪੜਦੇ ਅਸੀਂ ਤੇ ਲਾ ਬਜ਼ੁਰਗਾਂ ਦੇ ਉਹ ਰਾਜਿਆਂ ਦੇ ਇਸ ਸਰ ਉੱਚਾ ਹੁੰਦਾ ਜੀ ਅਸੀਂ ਬਹੁਤ ਖੁਸ਼ ਆ ਇਸ ਗੱਲ ਦੇ ਵਿੱਚ ਅੱਜ ਅਸੀਂ ਖੁਸ਼ੀ ਪ੍ਰਾਪਤ ਕਰਨ ਆਇਆ ਕਬਰ ਨੂੰ ਸਲਮਾਲਤ ਕਰਨਾ ਸੀ ਸਾਡੇ ਮੰਦੇ ਵਿੱਚ ਹੀ ਸੀਗਾ ਕਿ ਸ੍ਰੀ ਸਾਹਿਬ ਦਾ ਸਲਮਾਲਤ ਕੀਤਾ ਜਾਵੇ ਸਾਰੇ ਨਗਰ ਬਨੇ ਤੁਹਾਡੇ ਬਜ਼ੁਰਗਾਂ ਦਾ ਕੀ ਯੋਗਦਾਨ ਰਿਹਾ ਹਲੀ ਤੁਹਾਡੇ ਬਜ਼ੁਰਗਾਂ ਦਾ ਕੀ ਯੋਗਦਾਨ ਰਿਹਾ ਇਸ ਮੂਰਤੀ ਦੇ ਮੂਰਤੀ ਸਾਡੇ ਬਜ਼ੁਰਗਾਂ ਦਾ ਕੋਈ ਨਹੀਂ ਸੀਗਾ ਕਿ ਸਾਡੇ ਸਾਰੇ ਪਿੰਡ ਦੇ ਹੀ ਸੀਗਾ ਜੀ ਕਿਉਂਕਿ ਪਿੰਡ ਸਾਰੇ ਸਾਡੇ ਇੱਕ ਪਾਸੇ ਥੀ ਦੇਖੋ ਮੋਰਚਾ ਤਾਂ ਲੱਗਿਆ ਹੋਇਆ ਸੀ ਲੇਕਿਨ ਮੋਰਚੇ ਦੇ ਵਿੱਚ ਸਾਡੇ ਪਿੰਨ ਨੂੰ ਕੀ ਕਿਹਾ ਜਾਂਦਾ ਸੀ ਕਿ ਬਈ ਲੋਟਵੱਦੀ ਦਾ ਕੋਈ ਬੰਦਾ ਵਾਫੀ ਮੰਗੇ ਤਾਂ 11ਵਾਂ ਜੱਥਾ ਗਿਆ ਜੀ ਉਹਦੇ ਵਿੱਚ ਸਾਡੇ ਤਿੰਨ ਜਾਂ ਚਾਰ ਸਿੰਘ ਸੀ ਤਾਂ ਪਤਾ ਲੱਗੇ ਪੁਲਿਸ ਨੂੰ ਉਹ ਲੋਟਵੱਦੀ ਦੇ ਚਾਰ ਬੰਦੇ ਇਹਦੇ ਵਿੱਚ 11ਵੇਂ ਜੱਥੇ ਸੀ ਤਾਂ ਉੱਥੋਂ ਜਾ ਕੇ ਲੈਦਾ ਕਰ ਲਿਓ ਤੇ ਉਹਨਾਂ ਤੇ ਕੁਟਵਾਰ ਹੋਣ ਲੱਗੇ ਤੇ ਕੀ ਕਹਦੇ ਜੀ ਵੀ ਤੁਸੀਂ ਵਾਫੀ ਮੰਗੋ ਉਹ ਕਹਿੰਦੇ ਮੈਂ ਵਾਫੀ ਨਹੀਂ ਮੰਗਣੀ ਕਿਸੇ ਦੀ ਮਤ ਦੇ ਸੀ ਪਾਵ ਕੀ ਸੀ ਸਾਡੇ ਪਿੰਡ ਤੇ ਖਾਸ ਕਰਕੇ ਲਗਾ ਰੱਖੀ ਜਾਂਦੀ ਸੀ ਜੀ ਲੋਟ ਬੱਦੀ ਤੇ ਸਾਡੇ ਲੋਕਾਂ ਨੂੰ ਇੰਨਾ ਸੀਗਾ ਵੀ ਮਹਾਰਾਜ ਦੇ ਪਿੱਛੇ ਅਸੀਂ ਕੁਛ ਵੀ ਕਰ ਸਕਦੇ ਸੀ ਸਾਨੂੰ ਮਰਬਟਣ ਦਾ ਹੌਸਲਾ ਹੈ ਹੁਣ ਅੱਜ ਵੀ ਅਸੀਂ ਪਿਆਰ ਕਰਦੇ ਆ ਜੀ ਕਿਉਂਕਿ ਬਜ਼ੁਰਗਾ ਨੇ ਜੋ ਕੋ ਦੱਸਿਆ ਸਾਨੂੰ ਅਸੀਂ ਉਹ ਸੁਣ ਕੇ ਬਹੁਤ ਖੁਸ਼ ਹੋਨੇ ਆ ਵੀ ਸਾਨੂੰ ਆ ਵੀ ਦਿੱਤਾ ਮਹਾਰਾਜ ਨੇ ਆ ਵੀ ਦਿੱਤਾ ਮਹਾਰਾਜ ਨੇ ਇਹ ਲਾਗ ਲਉ ਦੇਸ਼ ਤੇ ਅੱਜ ਅਸੀਂ ਫਿਰ ਸਨਮਾਨਤ ਕਰਨ ਆਇਆ ਹਾਂ ਬਹੁਤ ਵਧੀਆ ਤੁਸੀਂ ਪ੍ਰਾਣ ਪ੍ਰਤਨ ਮਹਿਲ ਵਿੱਚ ਪਹੁੰਚੇ ਹੋਗੇ ਕਿਸ ਤਰ੍ਹਾਂ ਦੇਖ ਰਹੇ ਹੋ ਬਹੁਤ ਵਧੀਆ ਦੇਖ ਰਹੇ ਹੋ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਬੜੀਆਂ ਹੋਈਆਂ ਇਹ ਤਾਂ ਵਿਸ਼ਵਾਸ ਹੀ ਦਿੱਤੀ ਇਹ ਵੀ ਸ਼ੁਕਰ ਹੈ ਜਿਹੜਾ ਤਿਆਰ ਹੋਣ ਲੱਗਿਆ ਹੈ ਬਹੁਤ ਵਧੀਆ ਸੋਚੀ ਨਹੀਂ ਤਾਂ ਬੰਦਾ ਟਹੀ ਜਾਂਦੀਆਂ ਨੇ ਸਾਰੇ ਸਾਡੇ ਕੀ ਹਾਲ ਹੋ ਰਿਹਾ ਜਿਹੜੀ ਸਰਕਾਰ ਦਾ ਤਾਂ ਕੋਈ ਲਗਾ ਨਹੀਂ ਲੈ ਨਾ ਨਿਸ਼ਾਨੀ ਤੀ ਆਖਰੀ ਓਟ ਹੈ ਟੈਟਰੀ ਕੋ ਜਾਣੇ ਬਿਲਕੁਲ ਬਿਲਕੁਲ ਬਹੁਤ ਚੰਗੀ ਗੱਲ ਹੋ ਗਈ ਜੀ ਜਿਹੜਾ ਤੇ ਤਿਆਰ ਕਰਵਾ ਰਹੇ ਉਹ ਖੁਸ਼ੀ ਨਹੀਂ ਕਰ ਰਹਾ ਹੈ